ਕਹਿੰਦੇ ਨੇ ਦੋ ਹੀ ਤਰ੍ਹਾਂ ਦੀ ਸ਼ਕਤੀ ਹੁੰਦੀ ਏ ਮਨੁੱਖ ਕੋਲ, ਤੀਜੀ ਕੋਈ ਸ਼ਕਤੀ ਨਹੀਂ ਹੈ। ਇੱਕ ਨੂੰ ਕਹਿੰਦੇ ਨੇ ਸਤਾ, ਇੱਕ ਨੂੰ ਕਹਿੰਦੇ ਨੇ ਸਤ। ਸਤ ਇੱਕ ਸ਼ਕਤੀ ਹੈ, ਸਤਾ ਇੱਕ ਸ਼ਕਤੀ ਹੈ। ਸਤਾ ਬਾਹਰ ਦੀ ਸ਼ਕਤੀ ਹੈ, ਸਤ ਅੰਦਰ ਦੀ ਸ਼ਕਤੀ ਹੈ, ਜਿਹਨੂੰ ਅਧਿਆਤਮਕ ਬਲ ਕਹਿੰਦੇ ਨੇ, ਰੂਹਾਨੀ ਸ਼ਕਤੀ ਕਹਿੰਦੇ ਨੇ, ਨਾਮ ਦੀ ਸ਼ਕਤੀ ਕਹਿੰਦੇ ਨੇ, ਪਰਮਾਤਮਾ ਸ਼ਕਤੀ ਕਹਿੰਦੇ ਨੇ। ਇਹ ਦੋ ਹੀ ਤਰ੍ਹਾਂ ਦੀ ਸ਼ਕਤੀਆਂ ਨੇ ਮਨੁੱਖੀ ਦੁਨੀਆ 'ਚ। ਇੱਕ ਨੂੰ ਕਹਿੰਦੇ ਨੇ ਸਤਾ, ਇੱਕ ਨੂੰ ਕਹਿੰਦੇ ਨੇ ਸਤ। ਬੜੇ ਧਿਆਨ ਨਾਲ ਸੁਣਨਾ। ਸਤਾ ਕੀ ਹੈ? ਦੂਜੇ ਨੂੰ ਜਿੱਤਣਾ, ਦੂਜੇ ਮਨੁੱਖ ਨੂੰ ਜਿੱਤਣਾ, ਦੂਜੀ ਕੌਮ ਨੂੰ ਜਿੱਤਣਾ, ਦੂਜੇ ਮੁਲਕ ਨੂੰ ਜਿੱਤਣਾ। ਸਤਾ ਜਿੱਤ ਤੇ ਖੜੀ ਹੈ, ਸਤਾ ਜਿੱਤ ਚਾਹੁੰਦੀ ਹੈ, ਸਤਾ ਦੂਜੇ ਨੂੰ ਹਰਾਣਾ ਚਾਹੁੰਦੀ ਹੈ। ਦੂਜਾ ਮਨੁੱਖ, ਦੂਜੀ ਪਾਰਟੀ, ਦੂਜਾ ਕੌਮ, ਦੂਜੀ ਕੌਮ, ਦੂਜਾ ਦੇਸ਼। ਸਤਾ ਬੈਰੂਨੀ ਜਿੱਤ ਤੇ ਖੜੀ ਹੈ। ਕੋਈ ਜਿਤਨਾ ਜ਼ਿਆਦਾ ਜਿੱਤ ਲੈਂਦਾ ਹੈ, ਉਤਨਾ ਜੇਤੂ ਕਹਿਲਾਂਦਾ ਹੈ ਔਰ ਉਤਨਾ ਮਹਾਨ ਕਹਿਲਾਂਦਾ ਹੈ। ਗ੍ਰੇਟ ਬ੍ਰਿਟਨ ਕਿਹਾ ਗਿਆ ਕਿਉਂਕਿ ਬਹੁਤ ਸਾਰੇ ਮੁਲਕ ਉਹਨਾਂ ਨੇ ਜਿੱਤ ਲਏ ਸਨ। ਸਾਰੀ ਦੁਨੀਆ ਹੜਪ ਕਰ ਲਈ ਸੀ। ਇਸ ਮੁਲਕ ਨੂੰ ਜਿੱਤ, ਉਸ ਨੂੰ ਜਿੱਤ, ਉਸ ਨੂੰ ਜਿੱਤ, ਉਸ ਨੂੰ ਜਿੱਤ। ਸਤਾ ਖੜੀ ਏ ਦੂਜੇ ਨੂੰ ਜਿੱਤਣਾ, ਸਤ ਖੜਾ ਆਪਣੇ ਮਨ ਨੂੰ ਜਿੱਤਣਾ, ਆਪਣੇ ਆਪ ਨੂੰ ਜਿੱਤਣਾ। ਮਨ ਜੀਤੇ ਜਗ ਜੀਤ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਵਲ ਤੇ ਸਾਰੀ ਦੁਨੀਆ ਦਾ ਕੋਈ ਜੇਤੂ ਅੱਜ ਤੱਕ ਹੋਇਆ ਨਹੀਂ, ਪਰ ਗੁਰਬਾਣੀ ਐਸਾ ਕਹਿੰਦੀ ਹੈ, ਸਾਰੀ ਦੁਨੀਆ ਦਾ ਜੇਤੂ ਵੀ ਆਪਣੇ ਮਨ ਦੇ ਹੱਥੋਂ ਹਾਰਿਆ ਹੁੰਦਾ ਹੈ, ਮਨ ਦਾ ਗੁਲਾਮ ਹੁੰਦਾ ਹੈ। ਮਨ ਉਸ ਕੋਲ ਬੜੇ ਬੜੇ ਅਨਰਥ ਕਰਾ ਲੈਂਦਾ ਹੈ। ਸੰਘਰਸ਼ ਦੋ ਤਰ੍ਹਾਂ ਦੇ ਮਨੁੱਖ ਕਰਦੇ ਨੇ, ਸਤਾਧਾਰੀ ਵੀ ਕਰਦੇ ਨੇ, ਸਤਵਾਦੀ ਵੀ ਕਰਦੇ ਨੇ। ਸਤਵਾਦੀ ਆਪਣੇ ਆਪ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਅਰਜ਼ ਕਰਾਂ, ਦੂਜੇ ਨੂੰ ਜਿੱਤਣ ਨਾਲ ਆਪਣੇ ਆਪ ਨੂੰ ਜਿੱਤਣਾ ਲੱਖਾਂ ਕਰੋੜਾਂ ਗੁਣਾ ਔਖਾ ਹੈ, ਬਹੁਤ ਔਖਾ ਹੈ, ਕਠਿਨ ਹੈ।
ਹੁਣ ਮੈਂ ਅਰਜ਼ ਕਰਾਂ, ਦੂਜੇ ਨੂੰ ਜਿੱਤਣ ਦੇ ਵੀ ਆਪਣੇ ਕੁਝ ਗੁਣ ਨੇ, ਆਪਣੇ ਮਨ ਨੂੰ ਜਿੱਤਣ ਦੇ ਵੀ ਆਪਣੇ ਕੁਝ ਗੁਣ ਨੇ। ਔਰ ਸੰਸਾਰ ਦੇ ਵਿੱਚ ਇੱਕ ਬਦਕਿਸਮਤੀ ਰਹੀ ਹੈ ਮਨੁੱਖਤਾ ਦੇ ਇਤਿਹਾਸ ਦੇ ਵਿੱਚ, ਸਤਾ ਸਤ ਨਾਲ ਟਕਰਾਂਦੀ ਰਹੀ ਹੈ, ਸਤ ਤੇ ਸਤਾ ਦਾ ਹਮੇਸ਼ਾ ਹੀ ਘੋਲ ਰਿਹਾ ਹੈ, ਸੁਲ੍ਹਾ ਨਹੀਂ ਹੋ ਸਕੀ। ਸਾਰਾ ਇਤਿਹਾਸ ਇਸੇ ਨਾਲ ਭਰਿਆ ਹੋਇਆ ਹੈ। ਸਤਾ ਚਾਰ ਗੁਣਾਂ ਤੇ ਖੜੀ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਭਾਰਤ ਦੇ ਵਿੱਚ ਤਿੰਨ ਮਹਾਪੁਰਸ਼ਾਂ ਨੇ ਰਾਜਨੀਤੀ ਦੇ ਗ੍ਰੰਥ ਵੀ ਲਿਖੇ ਨੇ। ਇੱਕ ਚਾਣਕ ਨੇ, ਇੱਕ ਬਿਦਰ ਨੇ, ਇੱਕ ਭਰਤਰੀ ਨੇ। ਇਹਨਾਂ ਤਿੰਨਾਂ ਦੇ ਗ੍ਰੰਥ ਕਰੀਬਨ ਕਰੀਬਨ ਭਾਰਤ ਦੇ ਵਿੱਚ ਹਰ ਰੇਲਵੇ ਬੁੱਕ ਸਟਾਲ ਤੇ ਮਿਲਦੇ ਨੇ। ਬਿਦਰ ਨੀਤੀ ਦਰਪਣ, ਚਾਣਕ ਨੀਤੀ ਦਰਪਣ ਔਰ ਨੀਤੀ ਸ਼ਤਕ ਭਰਤਰੀ ਦਾ। ਇਹਨਾਂ ਤਿੰਨਾਂ ਨੇ ਰਾਜਨੀਤੀ ਦੇ ਦਾਅ ਪੇਚ ਲਿਖੇ ਨੇ। ਇੰਜ ਕਹਿ ਲਓ, ਰਾਜਨੀਤਿਕ ਜਾਣਕਾਰੀ ਦੇ ਇਹ ਬੜੇ ਇੱਕ ਮਹਾਨ ਗ੍ਰੰਥ ਨੇ। ਵਿਕਰਮਾਜੀਤ ਦਾ ਰਾਜਗੁਰੂ ਚਾਣਕ ਇੱਕ ਉਸ ਦਾ ਹੈ, ਇੱਕ ਦੁਰਯੋਧਨ ਤੇ ਧਰਤ ਰਾਸ਼ਟਰ ਨੂੰ ਸਲਾਹ ਦੇਣ ਵਾਲਾ ਬਿਦਰ ਉਸ ਦਾ ਹੈ, ਤੀਸਰਾ ਸਵੈਮ ਆਪ ਰਾਜਾ ਸੀ ਭਰਤਰੀ, ਉਹਦਾ ਹੈ। ਚਾਣਕ ਨੀਤੀ ਦਰਪਣ, ਬਿਦਰ ਨੀਤੀ ਦਰਪਣ ਔਰ ਨੀਤੀ ਸ਼ਤਕ ਰਾਜਯੋਗੀ ਭਰਤਰੀ। ਰਾਜਨੀਤੀ ਦੇ ਗੁਣ ਉਹਨਾਂ ਤਿੰਨਾਂ ਨੇ ਜੋ ਲਿਖੇ ਨੇ, ਤਿੰਨਾਂ ਦੇ ਵਿਚਾਰ ਆਪਸ ਦੇ ਵਿੱਚ ਮੇਲ ਖਾਂਦੇ ਨੇ। ਦੂਜੇ ਨੂੰ ਜਿੱਤਣ ਵਾਸਤੇ ਚਾਰ ਗੁਣ ਚਾਹੀਦੇ ਨੇ। ਉਹਨਾਂ ਚਾਰ ਗੁਣਾਂ ਨੂੰ ਇੰਜ ਕਹਿੰਦੇ ਨੇ, ਸ਼ਾਮ, ਦਾਮ, ਦੰਡ, ਭੇਦ। ਬੜੇ ਧਿਆਨ ਨਾਲ ਸੁਣਨਾ। ਰਾਜਨੀਤੀ ਇਹਨਾਂ ਚਾਰ ਗੁਣਾਂ ਤੇ ਖੜੀ ਹੈ, ਸ਼ਾਮ, ਦਾਮ, ਦੰਡ, ਭੇਦ। ਧਰਮ ਦੋ ਗੁਣਾਂ ਤੇ ਖੜਾ ਹੈ, ਦਇਆ, ਸੰਤੋਖ। ਇਹਨਾਂ ਦੋ ਗੁਣਾਂ ਤੇ ਖੜਾ। ਧਾਰਮਿਕ ਮਨੁੱਖ ਦੀ ਪਹਿਚਾਣ ਹੋਵੇਗੀ, ਅਤਿਅੰਤ ਦਿਆਲੂ ਹੋਵੇਗਾ ਔਰ ਬੜਾ ਭਾਰੀ ਸੰਤੋਖੀ ਹੋਵੇਗਾ। ਬਿਨਾਂ ਦਇਆ ਤੋਂ, ਬਿਨਾਂ ਸੰਤੋਖ ਤੋਂ ਆਪਣੇ ਮਨ ਨੂੰ ਜਿੱਤਣਾ ਬੜਾ ਔਖਾ ਹੈ, ਨਹੀਂ ਜਿੱਤਿਆ ਜਾ ਸਕਦਾ।
ਦਇਆ ਦੂਸਰਿਆਂ ਤੇ, ਸੰਤੋਖ ਆਪਣੇ ਵਿੱਚ। ਦਇਆ ਤੋਂ ਫਿਰ ਸੇਵਾ ਦਾ ਜਨਮ ਆਉਂਦਾ ਹੈ, ਸੰਤੋਖ ਤੋਂ ਫਿਰ ਸਿਮਰਨ ਦਾ ਜਨਮ ਆਉਂਦਾ ਹੈ। ਕਠੋਰ ਮਨੁੱਖ ਸੇਵਾ ਨਹੀਂ ਕਰ ਸਕਦਾ, ਤ੍ਰਿਸ਼ਨਾਲੂ ਮਨੁੱਖ ਸਿਮਰਨ ਨਹੀਂ ਕਰ ਸਕਦਾ। ਤ੍ਰਿਸ਼ਨਾਲੂ ਮਨੁੱਖ ਅਗਰ ਵਾਹਿਗੁਰੂ ਵਾਹਿਗੁਰੂ ਜਪੇਗਾ, ਪਦਾਰਥ ਯਾਦ ਆਣਗੇ, ਪ੍ਰਮਾਤਮਾ ਨਹੀਂ, ਉਹਦੀ ਸੁਰਤ ਸ਼ਬਦ ਨਾਲ ਨਹੀਂ ਜੁੜੇਗੀ। ਧਰਮ ਖੜਾ ਇਹਨਾਂ ਦੋ ਗੁਣਾਂ ਤੇ, ਦਇਆ, ਸੰਤੋਖ। ਇੰਜ ਕਹਿ ਲੋ ਸਤ ਇਹਨਾਂ ਦੋ ਗੁਣਾਂ ਤੇ ਖੜਾ ਹੈ, ਸਤਾ ਚਾਰ ਗੁਣਾਂ ਤੇ ਖੜੀ ਹੈ। ਸ਼ਾਮ, ਦਾਮ, ਦੰਡ, ਭੇਦ। ਇਹਨਾਂ ਚਾਰਾਂ ਦੀ ਥੋੜੀ ਜਿਹੀ ਮੈਂ ਵਿਆਖਿਆ ਕਰਾਂ। ਸ਼ਾਮ, ਅਗਲੇ ਦੀ ਸ਼ਰਨੀ ਪੈ ਜਾਣਾ, ਅਗਲੇ ਦੇ ਪੈਰੀ ਪੈ ਕੇ ਉਹਦੇ ਪੈਰਾਂ ਨੂੰ ਰੋਕਣਾ, ਰੋਕਣ ਦਾ ਯਤਨ ਕਰਨਾ। ਨੀਤੀ ਇਤਨੀ ਹੈ, ਇਹਦਾ ਚੱਲਣਾ ਰੋਕੀਏ। ਕਿਵੇਂ ਰੋਕੀਏ? ਹੱਥ ਜੋੜ ਕੇ ਰੋਕੀਏ, ਇਹਦੇ ਪੈਰਾਂ 'ਚ ਪੈ ਕੇ ਇਹਦੇ ਪੈਰਾਂ ਨੂੰ ਰੋਕੋ, ਇਹਦੇ ਕਦਮਾਂ ਦੇ ਅੱਗੋਂ ਖੜੇ ਹੋ ਕੇ ਇਹਦੇ ਕਦਮਾਂ ਦੇ ਵਿਕਾਸ ਨੂੰ ਰੋਕੋ। ਸ਼ਾਮ, ਇਹ ਸ਼ਰਨੀ ਪੈਣਾ ਮਹਾਨ ਪਖੰਡ ਹੁੰਦਾ, ਕਿਉਂਕਿ ਦੂਜੇ ਦੇ ਵਿਕਾਸ ਨੂੰ ਰੋਕਣਾ ਹੁੰਦਾ। ਪਰ ਸਤਾ ਦਾ, ਰਾਜਨੀਤੀ ਦਾ ਇਹ ਪਹਿਲਾ ਗੁਣ ਹੈ ਕਿ ਸ਼ਾਮ ਨਾਲ ਮਸਲਾ ਹੱਲ ਹੁੰਦਾ ਹੈ ਤੇ ਸਸਤਾ ਹੈ। ਅਗਲੇ ਦੀ ਸ਼ਰਨੀ ਪੈ ਜਾਓ ਤੇ ਅਗਲੇ ਦੀ ਸਾਰੀ ਗਤੀ ਰੋਕ ਕੇ ਰੱਖ ਦਿਓ, ਸ਼ਾਮ। ਪਰ ਜੇ ਅਗਲੇ ਨੂੰ ਇਹ ਪਤਾ ਚੱਲ ਜਾਏ ਇਹਦਾ ਹੱਥ ਜੋੜਨਾ ਮੇਰੇ ਹੱਥ ਤੋੜਨ ਵਾਸਤੇ ਹੈ, ਇਹਦਾ ਮੇਰੇ ਪੈਰੀ ਪੈ ਜਾਣਾ ਮੇਰੇ ਪੈਰਾਂ ਨੂੰ ਰੋਕਣ ਵਾਸਤੇ ਹੈ, ਸਿਆਣਾ ਹੋਵੇ, ਸੂਝਵਾਨ ਹੋਵੇ ਔਰ ਸਾਵਧਾਨ ਹੋ ਜਾਏ, ਤੇ ਜਦ ਰਾਜਨੀਤਿਕ ਦੇਖਦਾ ਹੈ ਹੱਥ ਜੋੜ ਕੇ ਤੇ ਮਸਲਾ ਨਹੀਂ ਹੱਲ ਹੋਇਆ, ਨਹੀਂ ਹੱਲ ਹੋਇਆ। ਭਾਰਤ ਵਿੱਚ ਮੈਂ ਦੇਖਦਾ, ਬਾਹਰ ਦਾ ਤੇ ਮੈਨੂੰ ਨਹੀਂ ਪਤਾ, ਇਲੈਕਸ਼ਨ ਦੇ ਦਿਨਾਂ 'ਚ ਸਾਰੇ ਕੈਂਡੀਡੇਟ ਇੰਜ ਹੱਥ ਜੋੜ ਕੇ ਫੋਟੋਆਂ ਖਿਚਵਾਉਂਦੇ ਨੇ, ਸਾਰਿਆਂ ਦੀ ਲੱਗੀਆਂ ਹੁੰਦੀਆਂ ਇੰਜ, ਤੇ ਘਰ ਘਰ ਫਿਰ ਵੋਟ ਮੰਗਣ ਆਉਂਦੇ। ਮੈਂ ਪੰਜਾਹ ਸਾਲ ਦੇ ਵਿੱਚ ਅੱਜ ਤੱਕ ਵੋਟ ਨਹੀਂ ਪਾਇਆ, ਭਾਵੇਂ ਘਰ ਹਰ ਪਾਰਟੀ ਦੇ ਬੰਦੇ ਆਉਂਦੇ ਨੇ, ਇੰਜ ਹੱਥ ਜੋੜ ਕੇ ਆਉਂਦੇ ਨੇ।
ਇੱਕ ਦਿਨ ਕਿਧਰੇ ਮੈਂ ਬੰਗਲਾ ਸਾਹਿਬ ਬੋਲਿਆ ਸੀ, ਹਾਲਾਤ ਉਹਨਾਂ ਦਿਨਾਂ 'ਚ ਐਸੇ ਸਨ, ਮੁਕੱਦਮੇ ਤੇ ਮੁਕੱਦਮੇ ਬਣ ਗਏ ਸਨ। ਖੈਰ, ਲੰਬੀ ਚੌੜੀ ਗੱਲ ਮੈਂ ਨਾ ਜ਼ਿਕਰ ਕਰਾਂ। ਮੈਂ ਸਾਵਧਾਨ ਕਰਦਿਆਂ ਹੋਇਆ ਇਹ ਕਹਿ ਬੈਠਾ, ਇਹ ਸਿਰਫ ਇੱਕ ਦਿਨ ਤੁਹਾਡੇ ਘਰ ਆਉਂਦੇ ਨੇ, ਪੰਜ ਸਾਲ ਫਿਰ ਇਹਨਾਂ ਦੇ ਬੂਹੇ ਤੇ ਜਾਣਾ ਪਏਗਾ। ਇਹ ਇੱਕ ਦਿਨ ਘਰ ਆਉਂਦੇ ਨੇ, ਤੁਸੀਂ ਆਪਣੇ ਦਰਵਾਜ਼ੇ ਖੁੱਲੇ ਰੱਖਦੇ ਹੋ, ਪੰਜ ਸਾਲ ਜਦ ਇਹਨਾਂ ਦੇ ਘਰ ਜਾਓਗੇ ਦਰਵਾਜ਼ੇ ਖੁੱਲੇ ਨਹੀਂ ਮਿਲਣਗੇ, ਬੰਦ ਹੀ ਮਿਲਣਗੇ, ਪਰਕਰਮਾ ਹੀ ਕਰਦੇ ਰਹਿ ਜਾਓਗੇ। ਇਹ ਸਿਰਫ ਇੱਕ ਦਿਨ ਹੱਥ ਜੋੜਦੇ ਨੇ, ਹੋ ਸਕਦਾ ਤੁਸੀਂ ਇਹਨਾਂ ਦੀ ਗੱਲ ਦੇ ਵਿੱਚ ਆ ਵੀ ਜਾਓ, ਪੰਜ ਸਾਲ ਤੁਹਾਡੇ ਤੁਹਾਨੂੰ ਹੱਥ ਜੋੜਨੇ ਪੈਣੇ ਨੇ, ਇਹਨਾਂ ਨੇ ਇੱਕ ਗੱਲ ਮੰਨਣੀ ਵੀ ਕੋਈ ਨਹੀਂ। ਇਹਨਾਂ ਦਾ ਹੱਥ ਜੋੜਨਾ ਅਗਲੇ ਦੇ ਹੱਥ ਤੋੜਨਾ, ਇਹਨਾਂ ਦੇ ਪੈਰੀ ਪੈਣਾ ਇਹਨਾਂ ਦਾ ਅਗਲੇ ਦੇ ਪੈਰਾਂ ਨੂੰ ਰੋਕਣਾ। ਸ਼ਾਮ ਰਾਜਨੀਤੀ ਦਾ ਪਹਿਲਾ ਗੁਣ, ਅਗਲੇ ਦੀ ਸ਼ਰਨ ਪੈ ਜਾ, ਅਗਲੇ ਦੇ ਕਦਮ ਰੋਕ ਦੋ। ਪਰ ਅਗਲਾ ਸਿਆਣਾ ਹੈ, ਸੂਝਵਾਨ ਹੈ, ਬੁੱਧੀਮਾਨ ਹੈ, ਉਹਨੂੰ ਪਤਾ ਹੈ ਇਸ ਮਨੁੱਖ ਦਾ ਹੱਥ ਜੋੜਨਾ ਪਖੰਡ ਹੈ। ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮਿਰਗਾਏ। ਸ਼ਿਕਾਰ ਵੀ ਸ਼ਿਕਾਰੀ ਵੀ ਜਦ ਸ਼ਿਕਾਰ ਖੇਡਦਾ ਤੇ ਝੁਕ ਕੇ ਗੋਲੀ ਮਾਰਦਾ ਹੈ, ਹਿਰਨ ਨੂੰ ਝੁਕਦਾ ਹੈ। ਉਹਦਾ ਝੁਕਣਾ ਹਿਰਨ ਨੂੰ ਮੱਥਾ ਟੇਕਣਾ ਨਹੀਂ ਹੈ, ਉਹਦਾ ਝੁਕਣਾ ਹਿਰਨ ਨੂੰ ਮਾਰਨਾ ਹੈ। ਅਪਰਾਧੀ ਦੂਣਾ ਨਿਵੇ ਜਿਉ ਹੰਤਾ ਮਿਰਗਾਏ ਸ਼ਾਮ। ਪਰ ਜੇ ਅਗਲਾ ਸਿਆਣਾ ਹੈ, ਸੂਝਵਾਨ ਹੈ ਤੇ ਆਪਣੇ ਆਪ ਨੂੰ ਸੰਭਾਲ ਲਵੇ ਤੇ ਆਪਣੇ ਚੱਲਣਾ ਜਾਰੀ ਰੱਖੇ, ਫਿਰ ਰਾਜਨੀਤੀ ਦੂਜੇ ਗੁਣ ਨੂੰ ਵਰਤਦੀ ਹੈ, ਦਾਮ। ਦਾਮ ਖਰੀਦ ਲਓ, ਕੁਝ ਦੇ ਦਿਓ। ਬਾਜ਼ਾਰ ਵਿੱਚ ਹਰ ਚੀਜ਼ ਵਿਕਾਊ ਹੈ, ਹਰ ਚੀਜ਼, ਗੁਸਤਾਖੀ ਮਾਫ। ਵਸਤੂਆਂ ਵਿਕਦੀਆਂ ਨੇ, ਸੋਨਾ ਵਿਕਦਾ ਹੈ, ਚਾਂਦੀ ਵਿਕਦੀ ਹੈ, ਹੀਰੇ ਵਿਕਦੇ ਨੇ, ਮੋਤੀ ਵਿਕਦੇ ਨੇ, ਗਊਆਂ ਵਿਕਦੀਆਂ ਨੇ, ਊਠ ਵਿਕਦੇ ਨੇ, ਮੱਝਾਂ ਵਿਕਦੀਆਂ ਨੇ, ਘੋੜੇ ਵਿਕਦੇ ਨੇ, ਗੁਸਤਾਖੀ ਮਾਫ, ਮਨੁੱਖ ਵਿਕਦੇ ਨੇ, ਮਨੁੱਖ ਵਿਕਦੇ ਨੇ। ਇਸਤਰੀ ਵਿਕਦੀ ਹੈ, ਪੁਰਸ਼ ਵਿਕਦਾ ਹੈ। ਗੁਸਤਾਖੀ ਮਾਫ, ਇਸਤਰੀਆਂ ਦੇ ਤੇ ਸਾਰੀ ਦੁਨੀਆ 'ਚ ਬਾਜ਼ਾਰ ਵੀ ਹੈ। ਹੱਦ ਹੋ ਗਈ। ਸਬਜ਼ੀ ਮੰਡੀ, ਲੋਹਾ ਮੰਡੀ, ਕਲਾਥ ਮਾਰਕੀਟ, ਔਰਤਾਂ ਦੇ ਵੀ ਬਾਜ਼ਾਰ ਨੇ। ਜਿੱਥੇ ਵਿਕਦੀ ਹੈ ਉਹਦੀ ਅਸਮਤ, ਜਿੱਥੇ ਵਿਕਦੀ ਹੈ ਉਹਦੀ ਇੱਜ਼ਤ ਸਾਰੀ ਦੁਨੀਆ 'ਚ। ਪੁਰਸ਼ ਵੀ ਵਿਕਦੇ ਨੇ, ਪੁਰਸ਼ ਦਾ ਈਮਾਨ ਵਿਕਦਾ ਹੈ, ਪੁਰਸ਼ ਦਾ ਧਰਮ ਵਿਕਦਾ ਹੈ, ਪੁਰਸ਼ ਦੀ ਅਣਖ ਵਿਕਦੀ ਹੈ, ਪੁਰਸ਼ ਦੀ ਗੈਰਤ ਵਿਕਦੀ ਹੈ। ਸਿਰਫ ਕੋਈ ਖਰੀਦਣ ਵਾਲਾ ਹੋਵੇ।
ਗਾਲਿਬ ਨੇ ਇੱਥੇ ਚੋਟ ਕਰਦਿਆਂ ਹੋਇਆਂ ਉਹਨਾਂ ਬੰਦਿਆਂ ਦੇ ਤੇ ਕਟਾਕਸ਼ ਕੀਤਾ ਹੈ ਜੋ ਆਪਣਾ ਈਮਾਨ ਵੇਚ ਦਿੰਦੇ ਨੇ, ਅਣਖ ਵੇਚ ਦਿੰਦੇ ਨੇ, ਗੈਰਤ ਵੇਚ ਦਿੰਦੇ ਨੇ। ਹਵਸ ਕੇ ਬੰਦੇ ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਖੁਦਾ ਕੇ ਘਰ ਕੀ ਕਿਆ ਕਹੀਏ, ਖੁਦਾ ਕੋ ਵੇਚ ਦੇਤੇ ਹੈਂ। ਇਹਨਾਂ ਦੇ ਹੱਥ ਕਿਧਰੇ ਰੱਬ ਵੀ ਆ ਜਾਏ, ਇਹਨਾਂ ਨੇ ਰੱਬ ਦੀ ਵੀ ਬੋਲੀ ਲਾ ਦੇਣੀ ਹੈ। ਸਭ ਕੁਝ ਵੇਚਣ ਨੂੰ ਤਿਆਰ ਨੇ। ਕੌਮ ਵੇਚਣੀ ਹੈ, ਅਣਖ ਵੇਚਣੀ ਹੈ, ਈਮਾਨ ਵੇਚਣਾ ਹੈ, ਧਰਮ ਵੇਚਣਾ ਹੈ, ਕਰਮ ਵੇਚਣਾ ਹੈ, ਸਭ ਕੁਝ ਵੇਚਣਾ ਹੈ, ਬਸ਼ਰਤੇ ਕੋਈ ਮੁੱਲ ਦੇਣ ਵਾਲਾ ਹੋਵੇ, ਖਰੀਦਾਰ ਹੋਵੇ। ਰਾਜਨੀਤਿਕ ਫਿਰ ਦੂਜੇ ਨੂੰ ਖਰੀਦਦਾ ਹੈ। ਇਸ ਜ਼ਿੰਦਗੀ 'ਚ ਮੈਂ ਬੜੇ ਬੜੇ ਅਣਖੀਲੇ ਦੇਖੇ ਨੇ, ਉਹਨਾਂ ਦੀ ਅਣਖ ਵਿਕ ਗਈ। ਇਸ ਜੀਵਨ ਦੇ 'ਚ ਮੈਂ ਬੜੇ ਬੜੇ ਧਾਰਮਿਕ ਵੇਖੇ ਨੇ, ਉਹਨਾਂ ਦਾ ਈਮਾਨ ਵਿਕ ਗਿਆ, ਧਰਮ ਵਿਕ ਗਿਆ। ਇਸ ਜ਼ਿੰਦਗੀ 'ਚ ਮੈਂ ਬੜੇ ਬੜੇ ਸ਼ਰੀਫ ਦੇਖੇ ਨੇ, ਉਹਨਾਂ ਦੀ ਸ਼ਰੀਫਤ ਸ਼ਰਾਫਤ ਵਿਕ ਗਈ, ਉਹਨਾਂ ਦੀ ਭਲੇ ਮਾਨਸੀ ਵਿਕ ਗਈ। ਕੀਮਤ ਹੈ। ਅਗਰ ਕੋਈ ਘੱਟ ਤੇ ਰਾਜ਼ੀ ਨਹੀਂ ਹੋਇਆ, ਜ਼ਰਾ ਵੱਧ, ਬਸ ਇੰਨੀ ਹੀ ਗੱਲ ਹੈ, ਕੀਮਤ ਹੈ। ਕੋਈ ਜ਼ਰਾ ਮਹਿੰਗਾ ਵਿਕ ਜਾਂਦਾ ਹੈ, ਕੋਈ ਜ਼ਰਾ ਸਸਤਾ ਵਿਕ ਜਾਂਦਾ ਹੈ। ਦਾਮ ਖਰੀਦ ਲਓ ਅਗਲੇ, ਪਰ ਅਗਲਾ ਇਤਨਾ ਮਹਾਨ ਅਣਖੀਲਾ ਹੋਵੇ ਤੇ ਪ੍ਰਭੂ ਤੇ ਭਰੋਸਾ ਕਰਨ ਵਾਲਾ ਹੋਵੇ ਔਰ ਕਹਿ ਦੇਵੇ ਕੋਈ ਮੈਂ ਵਸਤੂ ਨਹੀਂ ਆ ਕੇ ਤੂੰ ਖਰੀਦ ਲਵੇਂ, ਮੈਂ ਮੈਂ ਕੋਈ ਵਸਤੂ ਨਹੀਂ ਹਾਂ, ਮੈਂ ਕੋਈ ਚੀਜ਼ ਨਹੀਂ ਹਾਂ, ਮੈਂ ਵਿਕਾਊ ਮਾਲ ਨਹੀਂ ਹਾਂ। ਫਿਰ ਰਾਜਨੀਤੀ ਤੀਜੇ ਗੁਣ ਨੂੰ ਵਰਤਦੀ ਹੈ, ਸਤਾ ਤੀਜੇ ਗੁਣ ਨੂੰ ਵਰਤਦੀ ਹੈ। ਸ਼ਾਮ, ਦਾਮ, ਦੰਡ, ਟਾਰਚਰ ਕਰੋ ਇਸ ਨੂੰ, ਮਾਰੋ, ਇਤਨਾ ਸਤਾਓ, ਇਤਨੇ ਤਸਈਏ ਦਿਓ, ਇਤਨਾ ਤੜਪਾਓ, ਝੁਕ ਜਾਏ, ਝੁਕ ਜਾਏ। ਮੈਂ ਫਿਰ ਅਰਜ਼ ਕਰਾਂ, ਇਹ ਤਿੰਨ ਰਾਜਨੀਤੀ ਦੇ ਗ੍ਰੰਥ ਸੰਤਾਂ ਨੇ ਲਿਖੇ ਨੇ, ਤਿੰਨੇ ਹੀ ਸੰਤ ਨੇ। ਬਿਦਰ ਸੰਤ ਹੈ, ਬਿਦਰ ਦੀ ਤੇ ਗੁਰਮਤਿ ਦੇ ਚ ਵੀ ਉਪਮਾ ਹੈ। ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੇ, ਗੁਰੂ ਗ੍ਰੰਥ ਸਾਹਿਬ ਦੀ ਪੰਕਤੀ। ਬੜਾ ਭਜਨੀਕ ਸੀ, ਬੜਾ ਸਿਆਣਾ ਸੀ, ਪਰ ਕੀਤਾ ਕੀ ਜਾਏ, ਇੱਕ ਦੁਸ਼ਟ ਰਾਜੇ ਦਾ ਅਹਿਲਕਾਰ ਸੀ, ਸਲਾਹਕਾਰ ਸੀ, ਮੁਲਾਜ਼ਮ ਉਸ ਦਾ ਸੀ, ਧਰਤਰਾਸ਼ਟਰ ਦਾ ਮੁਲਾਜ਼ਮ ਸੀ ਔਰ ਜੋ ਹੈ ਦੁਰਯੋਧਨ ਦਾ ਮੁਲਾਜ਼ਮ ਸੀ।
ਲੇਕਿਨ ਹੈਕਾ ਭਜਨੀਕ ਸੀ, ਇਮਾਨਦਾਰ ਸੀ, ਸ਼ਰੀਫ ਸੀ। ਉਪਜੀਵਕਾ ਦੀ ਖਾਤਰ, ਰੋਜ਼ੀ ਦੀ ਖਾਤਰ, ਰੋਟੀ ਦੀ ਖਾਤਰ ਇੱਕ ਜ਼ਾਲਮ ਦੀ ਨੌਕਰੀ ਕਰਨੀ ਪੈ ਰਹੀ ਸੀ, ਕਰਦਾ ਸੀ। ਇਹਨੇ ਰਾਜਨੀਤੀ ਤੇ ਗ੍ਰੰਥ ਲਿਖਿਆ, ਉਹਨੂੰ ਕਹਿੰਦੇ ਨੇ ਬਿਦਰ ਨੀਤੀ ਦਰਪਣ। ਗੁਸਤਾਖੀ ਮਾਫ, ਮੈਨੂੰ ਇਹ ਤਿੰਨੇ ਹੀ ਪੜ੍ਹਨ ਦਾ ਮੌਕਾ ਮਿਲਿਆ। ਔਰ ਇਹ ਵੀ ਅਰਜ਼ ਕਰਾਂ, ਭਾਰਤ ਵਿੱਚ ਹਰ ਰੇਲਵੇ ਬੁੱਕ ਸਟਾਲ ਦੇ ਉੱਤੇ ਅਗਰ ਕੋਈ ਸਭ ਤੋਂ ਵੱਧ ਕਿਤਾਬਾਂ ਵਿਕਦੀਆਂ ਨੇ ਤਾਂ ਚਾਣਕ ਨੀਤੀ ਦਰਪਣ, ਬਿਦਰ ਨੀਤੀ ਦਰਪਣ ਔਰ ਨੀਤੀ ਸ਼ਤਕ ਭਰਤਰੀ ਦਾ। ਪਿਛਲੇ ਸਾਲ ਦੀ ਗੱਲ ਹੈ, ਮੈਂ ਇੰਗਲੈਂਡ ਸੀ, ਇੱਕ ਸੱਜਣ ਮੈਨੂੰ ਕਹਿਣ ਲੱਗਾ ਤੁਹਾਡੇ ਕੋਲ ਕਿਤਾਬਾਂ ਹੋਣਗੀਆਂ, ਤੇ ਮੈਂ ਕਿਹਾ ਇੱਕ ਦੋ ਕਿਤਾਬਾਂ ਤਾਂ ਹਨ। ਕਹਿਣ ਲੱਗੇ ਚਾਣਕ ਦੀ ਹੋਵੇਗੀ। ਮੈਂ ਕਿਹਾ ਹੱਦ ਹੋ ਗਈ, ਗੁਰਦੁਆਰੇ ਤੂੰ ਆਉਂਦਾ, ਸਤਸੰਗੀ ਹੈ, ਰਾਜਨੀਤੀ ਨੂੰ ਪੜ੍ਹ ਕੇ ਤੂੰ ਕੀ ਕਰਨਾ ਹੈ? ਹੱਥ 'ਚ ਤੂੰ ਮਾਲਾ ਰੱਖਦਾ, ਵਾਹਿਗੁਰੂ ਵਾਹਿਗੁਰੂ ਜਪਦਾ, ਬੜੀ ਗੱਲ, ਇਸ ਚੱਕਰ 'ਚ ਕਾਹਨੂੰ ਪੈਣਾ? ਪਰ ਮੈਂ ਅਰਜ਼ ਕਰਾਂ, ਇਹ ਗ੍ਰੰਥ ਪ੍ਰਭਾਵਿਤ ਕਰਦੇ ਨੇ। ਕਮ ਸੇ ਕਮ ਸੈਂਕੜੇ ਐਡੀਸ਼ਨਾਂ ਇਹਨਾਂ ਦੀਆਂ ਛਪ ਚੁੱਕੀਆਂ ਨੇ, ਵਿਕ ਚੁੱਕੀਆਂ ਨੇ। ਚਾਣਕ ਨੀਤੀ ਦਰਪਣ, ਬਿਦਰ ਨੀਤੀ ਦਰਪਣ, ਨੀਤੀ ਸ਼ਤਕ, ਰਾਜਯੋਗੀ ਭਰਤਰੀ। ਤਿੰਨਾਂ ਦਾ ਜੋ ਅਨੁਭਵ ਹੈ ਨਾਤ ਰਾਜਨੀਤੀ ਬਾਰੇ, ਰਾਜਨੀਤੀ ਦੇ ਤਿੰਨੇ ਹੀ ਚਾਰ ਗੁਣ ਮੰਨਦੇ ਨੇ: ਸ਼ਾਮ, ਦਾਮ, ਦੰਡ। ਪੈਰੀ ਪੈ ਕੇ ਜੇ ਅਗਲਾ ਆਪਣੇ ਪੈਰ ਨਹੀਂ ਰੋਕਦਾ, ਹੱਥ ਜੋੜ ਕੇ ਜੇ ਦੂਸਰੇ ਦੇ ਹੱਥ ਤੁਸੀਂ ਤੋੜ ਨਹੀਂ ਸਕੇ ਤੇ ਖਰੀਦ ਲਓ। ਹਰ ਚੀਜ਼ ਵਿਕਾਊ ਹੈ, ਈਮਾਨ ਵਿਕਾਊ ਹੈ, ਧਰਮ ਵਿਕਾਊ ਹੈ, ਸ਼ਰਾਫਤ ਵਿਕਾਊ ਹੈ, ਅਸਮਤ ਵਿਕਾਊ ਹੈ, ਇੱਜ਼ਤ ਵਿਕਾਊ ਹੈ, ਕੌਮ ਵਿਕਾਊ ਹੈ, ਖਰੀਦ ਲਓ। ਪਰ ਉਹ ਇਤਨਾ ਅਣਖੀਲਾ ਹੋਵੇ ਤੇ ਰੱਬ ਤੇ ਭਰੋਸਾ ਕਰਨ ਵਾਲਾ ਹੋਵੇ ਤੇ ਆਖੇ ਮੈਂ ਵਸਤੂ ਨਹੀਂ ਹਾਂ, ਮੈਂ ਹਵਸ਼ੀ ਬੰਦਾ ਨਹੀਂ ਹਾਂ, ਲੋਭੀ ਨਹੀਂ ਹਾਂ। ਲੋਭੀ ਐਸਾ ਕਰ ਸਕਦਾ ਹੈ, ਉਹਦੇ ਈਮਾਨ ਦੀ ਕੀਮਤ ਹੋ ਸਕਦੀ ਹੈ, ਉਹਦੀ ਅਣਖ ਦੀ ਕੀਮਤ ਹੋ ਸਕਦੀ ਹੈ, ਉਹਦੀ ਗੈਰਤ ਦੀ ਕੀਮਤ ਹੋ ਸਕਦੀ ਹੈ, ਉਹਦੀ ਸ਼ਰਾਫਤ ਦੀ ਕੀਮਤ ਹੋ ਸਕਦੀ ਹੈ, ਉਹਦੀ ਇੱਜ਼ਤ ਅਸਮਤ ਦੀ ਕੀਮਤ ਹੋ ਸਕਦੀ ਹੈ। ਹੁਣੇ ਮੈਂ ਤੁਹਾਨੂੰ ਗਾਲਿਬ ਦਾ ਬੋਲ ਸੁਣਾਇਆ ਹੈ, हवस के बंदे वफा को बेच देते हैं, खुदा के घर की क्या कहिए खुदा को बेच देते हैं। ਜਪਿਆ ਜਪਾਇਆ ਨਾਮ ਵੀ ਵੇਚਣ ਨੂੰ ਤਿਆਰ ਨੇ, ਕੀਤੀ ਹੋਈ ਬੰਦਗੀ ਵੀ ਵੇਚਣ ਨੂੰ ਤਿਆਰ ਨੇ, ਆਪਣੀ ਅਣਖ ਵੀ ਵੇਚਣ ਨੂੰ ਤਿਆਰ ਨੇ, ਈਮਾਨ ਵੀ ਵੇਚਣ ਨੂੰ ਤਿਆਰ ਨੇ, ਧਰਮ ਵੀ ਵੇਚਣ ਨੂੰ ਤਿਆਰ ਨੇ। ਜੇ ਉਹਨਾਂ ਦੇ ਹੱਥ 'ਚ ਹੋਵੇ ਤੇ ਪੂਰੀ ਕੌਮ ਨੂੰ ਵੀ ਵੇਚਣ ਨੂੰ ਤਿਆਰ ਨੇ, ਦੇਸ਼ ਨੂੰ ਵੀ ਵੇਚਣ ਨੂੰ ਤਿਆਰ ਨੇ।
ਖਰੀਦ ਲਓ। ਪਰ ਉਹ ਇਤਨਾ ਰੱਬ ਤੇ ਭਰੋਸਾ ਰੱਖਣ ਵਾਲਾ ਹੋਵੇ ਤੇ ਕਹਿ ਦੇਵੇ ਮੈਂ ਵਿਕਾਊ ਮਾਲ ਨਹੀਂ ਹਾਂ, ਡੰਡ ਟੌਰਚਰ ਕਰੋ, ਤਸੀਹੇ ਦਿਓ, ਤੜਪਾਓ, ਪਰ ਉਹ ਇਤਨਾ ਵੱਡੇ ਜਿਗਰੇ ਦਾ ਮਾਲਕ ਹੋਵੇ, ਬੰਦ ਬੰਦ ਵੀ ਕਟਵਾ ਦੇਵੇ, ਪਰ ਝੁਕੇ ਨਾ ਜ਼ਾਲਮ ਦੇ ਅੱਗੋਂ। ਮੈਂ ਦੋ ਨੁਕਤੇ ਤੁਹਾਡੇ ਸਾਹਮਣੇ ਬਿਆਨ ਕਰਦੇ ਹਾਂ, ਸਮਾਂ ਆਪਣੀ ਚਾਲ ਨਾਲ ਚੱਲ ਰਿਹਾ। ਔਰੰਗਜ਼ੇਬ ਦੇ ਅਹਿਲਕਾਰ ਮਾਲਵੇ ਦੀ ਧਰਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲੇ। ਕਹਿਣ ਲੱਗੇ, ਮਹਾਰਾਜ ਸਾਡੀ ਅਕੀਦਤ ਹੈ, ਭਾਵ ਤੁਹਾਡੇ ਵਿੱਚ ਸ਼ਰਧਾ ਰੱਖਦੇ ਹਾਂ ਅਸੀਂ, ਸਾਨੂੰ ਕਿਧਰੇ ਹੋਰ ਨਾ ਸਮਝ ਲੈਣਾ, ਅਸੀਂ ਤੁਹਾਡੇ ਪਰਸਤਾਰ ਹਾਂ, ਭਾਵ ਤੁਹਾਡੀ ਪੂਜਾ ਕਰਨ ਵਾਲੇ ਹਾਂ, ਤੁਹਾਨੂੰ ਮੰਨਦੇ ਹਾਂ। ਤੁਹਾਡੀ ਹਾਲਤ ਦੇਖੀ ਇਸ ਵਕਤ, ਤੁਹਾਡੇ ਕੋਲ ਕੁਝ ਵੀ ਨਹੀਂ, ਤੁਹਾਡੇ ਕਿਲੇ ਢਹਿ ਢੇਰੀ ਹੋ ਗਏ, ਤੁਹਾਡੇ ਬੱਚੇ ਮਾਰੇ ਗਏ, ਤੁਹਾਡੀ ਫੌਜ ਮਾਰੀ ਗਈ, ਤੁਹਾਡੇ ਸਿੰਘ ਮਾਰੇ ਗਏ, ਤੁਹਾਡੇ ਪਰਿਵਾਰ ਵਿਛੜ ਗਿਆ, ਤੁਸੀਂ ਇਕੱਲੇ, ਤੁਹਾਡੇ ਕੋਲ ਤੁਹਾਡਾ ਘੋੜਾ ਨਹੀਂ, ਤੁਹਾਡੇ ਕੋਲ ਤੁਹਾਡੇ ਸ਼ਸਤਰ ਨਹੀਂ, ਜੇਬ ਜੇ ਤੁਹਾਡੇ ਇੱਕ ਧੇਲਾ ਨਹੀਂ, ਔਰ ਜਿੱਥੇ ਤੱਕ ਸਾਨੂੰ ਰਿਪੋਰਟ ਮਿਲੀ ਹੈ ਦੋ ਦਿਨ ਦਾ ਤੁਹਾਡੇ ਪੇਟ ਦੇ ਵਿੱਚ ਅੰਨ ਵੀ ਨਹੀਂ ਪਿਆ। ਹਾਲਤ ਇਹ ਹੈ। ਅਸੀਂ ਚਾਹੁੰਦੇ ਹਾਂ ਤੁਹਾਡੀ ਸੁਲ੍ਹਾ ਕਰਾ ਦਈਏ ਔਰੰਗਜ਼ੇਬ ਨਾਲ, ਜੇ ਤੁਸੀਂ ਆਖੋ। ਮਹਾਰਾਜ ਕਹਿੰਦੇ ਹਰ ਵਕਤ ਸਾਡੇ ਅੰਦਰ ਸੁਲ੍ਹਾ ਹੀ ਰਹਿੰਦੀ ਹੈ, ਸਾਰਿਆਂ ਨਾਲ ਸੁਲ੍ਹਾ ਹੀ ਰਹਿੰਦੀ ਹੈ। ਤੋ ਫਿਰ ਉਹ ਅਹਿਲਕਾਰ ਕਹਿੰਦੇ ਠੀਕ ਹੈ, ਅਸੀਂ ਫਿਰ ਸੁਲ੍ਹਾ ਕਰਾਂਦੇ ਹਾਂ, ਇੱਕ ਸ਼ਰਤ ਹੈ ਕਿ ਤੁਸੀਂ ਹਾਰ ਮੰਨ ਲਓ, ਆਪਾਂ ਸੁਲ੍ਹਾ ਕਰਾ ਦਿੰਦੇ ਹਾਂ। ਸਤਿਗੁਰ ਕਹਿੰਦੇ ਨੇ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਪਤਾ ਹੈ ਅਹਿਲਕਾਰਾਂ ਨੇ ਕੀ ਕਿਹਾ, ਜੋ ਇਤਿਹਾਸ ਦੇ ਪੰਨੇ ਨੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਅਹਿਲਕਾਰ ਕਹਿੰਦੇ ਨੇ ਤੁਸੀਂ ਵਲੀ ਅੱਲਾਹ ਹੋ, ਭਾਵ ਪੈਗੰਬਰ ਹੋ, ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੋ, ਤੇ ਵਲੀ ਅੱਲਾਹ ਕਦੀ ਗਲਤ ਬਿਆਨੀ ਕਰਦੇ ਨੇ? ਹਾਰ ਤੇ ਤੁਹਾਡੀ ਹੋ ਗਈ ਹੈ, ਹਾਰ ਦੀਆਂ ਸਾਰੀਆਂ ਨਿਸ਼ਾਨੀਆਂ ਮੌਜੂਦ ਨੇ, ਫੌਜ ਤੁਹਾਡੀ ਮਾਰੀ ਗਈ, ਸਿੰਘ ਤੁਹਾਡੇ ਮਾਰੇ ਗਏ, ਕਿਲੇ ਤੁਹਾਡੇ ਮਸਮਾਰ ਹੋ ਗਏ, ਬੱਚੇ ਤੁਹਾਡੇ ਸ਼ਹੀਦ ਹੋ ਗਏ, ਪਿਤਾ ਤੁਹਾਡਾ ਸ਼ਹੀਦ ਹੋ ਗਿਆ, ਪਰਿਵਾਰ ਦਾ ਤੁਹਾਨੂੰ ਪਤਾ ਨਹੀਂ ਕਿੱਥੇ ਹੈ, ਤੁਹਾਡੇ ਨਾਲ ਕੋਈ ਵੀ ਨਹੀਂ, ਤੁਹਾਡਾ ਘੋੜਾ ਵੀ ਨਹੀਂ, ਤੁਹਾਡੇ ਕੋਲ ਤੁਹਾਡੇ ਸ਼ਸਤਰ ਵੀ ਨਹੀਂ। ਹਾਰ ਦੀਆਂ ਸਾਰੀਆਂ ਨਿਸ਼ਾਨੀਆਂ ਮੌਜੂਦ ਨੇ ਪ੍ਰਤੱਖ। ਕਿ ਜਦ ਇਤਨੀ ਵੱਡੀ ਸਚਾਈ ਹੈ ਤੇ ਤੁਸੀਂ ਵਲੀ ਅੱਲਾਹ ਹੋ, ਸੱਚ ਨੂੰ ਕਬੂਲ ਕਰਨ ਦੇ ਚ ਹਰਜ ਕੀ ਹੈ? ਕਬੂਲ ਕਰ ਲਓ, ਅਸੀਂ ਅੱਜ ਹੀ ਸੁਲ੍ਹਾ ਕਰਾਂਗੇ। ਸਤਿਗੁਰ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ ਹੈ, ਹਾਰ ਮੰਨ ਲੈਣੀ ਹੋਰ ਗੱਲ ਹੈ। ਜ਼ਾਲਮ ਦੇ ਅੱਗੋਂ ਅਸੀਂ ਹਾਰ ਨਹੀਂ ਮੰਨ ਸਕਦੇ।
ਨਹੀਂ ਮੰਨ ਸਕਦੇ। ਪਤਾ ਹੈ ਅਹਿਲਕਾਰਾਂ ਨੇ ਕੀ ਕਿਹਾ? ਮਹਾਰਾਜ, ਤੁਹਾਡੇ ਹੱਥ 'ਚ ਮਾਲਾ ਤਸਬੀਹ ਚੰਗੀ ਲੱਗਦੀ ਹੈ, ਤਲਵਾਰ ਨਹੀਂ ਚੰਗੀ ਲੱਗਦੀ। ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਹੋ, ਬੰਦੂਕ ਚਲਾਉਂਦੇ ਚੰਗੇ ਨਹੀਂ ਲੱਗਦੇ। ਪਤਾ ਹੁਣ ਸਤਿਗੁਰੂ ਕੀ ਕਹਿੰਦੇ ਨੇ? ਇਹ ਵੀ ਲਫ਼ਜ਼ ਧਿਆਨ ਨਾਲ ਸੁਣਨਾ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਮੈਂ ਲਾਚਾਰ ਹੋ ਗਿਆ, ਮਜਬੂਰ ਹੋ ਗਿਆ। ਮੈਂ ਖੁਸ਼ੀ ਨਾਲ ਤਲਵਾਰ ਨਹੀਂ ਚੁੱਕੀ, ਮੈਂ ਖੁਸ਼ੀ ਨਾਲ ਬੰਦੂਕ ਨਹੀਂ ਚੁੱਕੀ। ਇਹ ਸਤਿਗੁਰੂ ਜੀ ਦੇ ਬੋਲ ਮੈਂ ਤੁਹਾਨੂੰ ਸਰਵਨ ਕਰਾ ਰਿਹਾ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਬਹੁਤ ਲਾਚਾਰ ਹੋ ਕੇ, ਮਜਬੂਰ ਹੋ ਕੇ ਮੈਂ ਤਲਵਾਰ ਚੁੱਕੀ ਹੈ, ਤੁਫੰਗ ਇਹ ਮੈਂ ਬੰਦੂਕ ਚੁੱਕੀ ਹੈ। ਫਿਰ ਵੀ ਮਹਾਰਾਜ ਤੁਸੀਂ ਫਕੀਰ ਹੋ। ਮਹਾਰਾਜ ਕਹਿੰਦੇ ਨੇ ਅਸੀਂ ਇਸ ਨਜ਼ਰੀਏ ਦੇ ਮਾਲਕ ਹਾਂ, ਹੱਥ ਜੋੜ ਕੇ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤੇ ਉਹਦੇ ਪੈਰ ਤੋੜ ਕੇ ਵੀ ਉਸ ਨੂੰ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਾਂ। ਚੋਂ ਕਾਰ ਅਜ਼ ਹਮਾ ਹੀਲਤੇ ਦਰਗੁਯਸਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਪਤਾ ਹੈ ਅਹਿਲਕਾਰ ਕੀ ਕਹਿੰਦੇ ਨੇ? ਇਤਨਾ ਤੁਸੀਂ ਕਬੂਲ ਕਰ ਲਓ, ਸਾਡੇ ਕੋਲ ਕੁਝ ਨਹੀਂ ਹੈ, ਅਸੀਂ ਇਸ ਆਧਾਰ ਤੇ ਵੀ ਸੁਲ੍ਹਾ ਕਰਾ ਦਿੰਦੇ ਹਾਂ। ਔਰ ਸਚਾਈ ਹੈ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਹੁਣ ਪਤਾ ਸਤਿਗੁਰੂ ਕੀ ਕਹਿੰਦੇ ਨੇ? ਮੇਰੇ ਕੋਲ ਕੁਝ ਹੈ, ਕਿਵੇਂ ਕਬੂਲ ਕਰਨਾ? ਮੇਰੇ ਕੋਲ ਕੁਝ ਨਹੀਂ ਹੈ, ਕਿਵੇਂ ਮੈਂ ਮੰਨ ਲਵਾਂ? ਅਹਿਲਕਾਰ ਕਹਿੰਦੇ ਨੇ ਕਿਲੇ ਤੁਹਾਡੇ ਢਾਹ ਦਿੱਤੇ ਗਏ ਨੇ, ਘਰ-ਬਾਰ ਤੁਹਾਡੇ ਲੁੱਟ ਲਏ ਨੇ, ਫੌਜਾਂ ਤੁਹਾਡੀਆਂ ਮਾਰ ਦਿੱਤੀਆਂ ਗਈਆਂ ਨੇ, ਸਿੰਘ ਤੁਹਾਡੇ ਸ਼ਹੀਦ ਹੋ ਗਏ ਨੇ, ਹਤਾ ਕਿ ਬੱਚੇ ਵੀ ਸ਼ਹੀਦ ਹੋ ਗਏ, ਪਿਤਾ ਵੀ ਨਹੀਂ ਰਿਹਾ। ਕੀ ਹੈ ਤੁਹਾਡੇ ਕੋਲ? ਕੁਝ ਵੀ ਨਹੀਂ ਹੈ। ਸਤਿਗੁਰ ਕਹਿੰਦੇ ਨੇ ਬਾਰ-ਬਾਰ ਇਹ ਨਾ ਆਖੋ ਹੈ ਮੇਰੇ ਕੋਲ ਕੁਝ। ਕੀ ਹੈ? ਧਿਆਨ ਨਾਲ ਸੁਣਨਾ। ਹੁਣ ਸਤਿਗੁਰ ਕਹਿੰਦੇ ਨੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੈਂ ਕਬੂਲ ਕਰਦਾ ਮੇਰੇ ਕੋਲ ਫੌਜ ਨਹੀਂ ਹੈ, ਸ਼ਸਤਰ ਨਹੀਂ ਨੇ, ਬਸਤਰ ਨਹੀਂ ਹੈ, ਧਨ ਨਹੀਂ ਹੈ, ਕਿਲੇ ਨਹੀਂ ਨੇ, ਸਿੰਘ ਵੀ ਨਹੀਂ ਨੇ, ਫੌਜ ਵੀ ਨਹੀਂ ਹੈ, ਮੈਂ ਕਬੂਲ ਕਰਦਾ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ ਵਰਸ਼। ਖੁਦਾ ਮੇਰੇ ਹਿਰਦੇ 'ਚ ਬੈਠਾ ਹੈ, ਜਿਤਨੇ ਚਿਰ ਤੱਕ ਮੇਰੇ ਹਿਰਦੇ 'ਚ ਮੇਰਾ ਖੁਦਾ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ, ਇਹ ਤੇ ਖੁਦਾ ਦੀ ਹਾਰ ਹੋ ਜਾਏਗੀ, ਮੈਂ ਨਹੀਂ ਮੰਨ ਸਕਦਾ।
ਇਹ ਮੈਂ ਨਹੀਂ ਮੰਨਾਂਗਾ। ਇੱਕ ਨੁਕਤਾ ਅਹਿਲਕਾਰਾਂ ਨੇ ਹੋਰ ਰੱਖਿਆ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਮਹਾਰਾਜ, ਤੁਸੀਂ ਚਲੋ ਇਤਨਾ ਹੀ ਕਬੂਲ ਕਰ ਦੋ, ਮੇਰੇ ਚਾਰੇ ਬੱਚੇ ਮਾਰ ਦਿੱਤੇ ਗਏ ਨੇ, ਮੇਰਾ ਸਹਾਰਾ ਛਿਨ ਲਿਆ। ਅਸੀਂ ਇਸ ਨੂੰ ਵੀ ਆਧਾਰ ਬਣਾ ਕੇ ਸੁਲ੍ਹਾ ਕਰਾ ਸਕਦੇ ਹਾਂ, ਤੁਸੀਂ ਇਤਨਾ ਹੀ ਕਬੂਲ ਕਰ ਲਓ। ਔਰ ਇਹ ਸਚਾਈ ਹੈ, ਕੋਈ ਗਲਤ ਬਿਆਨੀ ਵੀ ਨਹੀਂ। ਹੁਣ ਜੋ ਕੁਝ ਸਤਿਗੁਰੂ ਕਹਿੰਦੇ ਨੇ, ਬੜੇ ਧਿਆਨ ਨਾਲ ਸੁਣਨਾ। ਇਹ ਸੱਤ ਅੱਠ ਪੰਕਤੀਆਂ ਨੇ, ਇੱਕ ਦੋ ਹੀ ਮੈਂ ਤੁਹਾਨੂੰ ਸੁਣਾਵਾਂ। ਚਹਾ ਸ਼ੁਦ ਕੇ ਚੂਬ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਚੇ ਮਰਦੀ ਕੇ ਅਖਗਰ ਖਾਮੋਸ਼ਾਂ ਕੁਨੀ, ਕਿ ਆਤਿਸ਼ ਦਮਾਂ ਫਿਰੋਜ਼ਾਂ ਕੁਨੀ। ਔਰ ਕੀਮਤੀ ਜਿਹੜਾ ਬੋਲ ਹੈ, ਹੁਣ ਇੱਕ ਇੱਕ ਦੇ ਅਰਥ ਕਰਾਂ, ਸਮਾਂ ਨਹੀਂ ਇਜਾਜ਼ਤ ਦਿੰਦਾ ਪਿਆ। ਆਖਰੀ ਕੀਮਤੀ ਬੋਲ, ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰਦ। ਬਦ ਕਲਾਮ ਮਨੁੱਖ, ਦੁਸ਼ਟ ਬੰਦਾ ਪੱਥਰ ਚੁੱਕ ਕੇ ਅਗਰ ਸੋਨੇ ਦੇ ਪਿਆਲੇ ਨੂੰ ਤੋੜਨ ਦਾ ਯਤਨ ਕਰੇ, ਮੈਂ ਕਬੂਲ ਕਰਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਮੈਂ ਮੰਨਦਾ, ਮੈਂ ਕਬੂਲ ਕਰਦਾ। ਸੰਗੇ ਬਦਗੋ, ਸੰਗ ਕਹਿੰਦੇ ਨੇ ਪੱਥਰ ਨੂੰ। ਸੰਗੇ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ, ਸੋਨੇ ਨੂੰ ਕਹਿੰਦੇ ਨੇ ਜ਼ਰੀ ਫਾਰਸੀ ਵਿੱਚ। ਦੁਸ਼ਟ ਮਨੁੱਖ, ਜ਼ਾਲਮ ਮਨੁੱਖ, ਬਦਗੋ ਵਜ਼ਨੀ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ, ਮੈਂ ਕਬੂਲ ਕਰਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਪਰ ਕੀਮਤ ਸੰਗ ਨੇ ਫਜ਼ਾਇਦ ਵ ਜ਼ਰ ਕਮ ਨ ਸ਼ੋਦ। ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ, ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ, ਔਰ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ। ਸੰਸਾਰ ਦਾ ਇਤਿਹਾਸ ਔਰੰਗਜ਼ੇਬ ਨੂੰ ਜਾਬਰ ਤੇ ਜ਼ਾਲਮ ਕਹੇਗਾ, ਸੰਸਾਰ ਦਾ ਇਤਿਹਾਸ ਮੇਰੇ ਬੱਚਿਆਂ ਨੂੰ ਸ਼ਹੀਦ ਕਹੇਗਾ।
ਬੋਲੇ ਸੋ ਨਿਹਾਲ।
ਮੈਂ ਕਿਸ ਤਰ੍ਹਾਂ ਹਾਰ ਮੰਨ ਲਵਾਂ?